ਹਾਂਜੀ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ। ਉਮੀਦ ਕਰਦਾ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ, ਵਧੀਆ ਚਾਹੀਦੇ ਆ। ਤੇ ਆਪਾਂ ਬਈ ਰੁਕਿਆ ਮਹਾਰਾਸ਼ਟਰ 'ਚ, ਆਪਣੇ ਫੋਨ ਦੀ ਹੋ ਗਈ ਬੈਟਰੀ ਲੋ, ਤੇ ਦਾਦੇ ਵਾਲੇ ਫੋਨ ਦਾ ਵਲੌਗ ਬਣਾਈ ਜਾਂਦੇ ਆ। ਤੇ ਇੱਧਰ ਮਸ਼ੀਨਾਂ ਖੜੀਆਂ ਟਰੱਕ 'ਚ ਲੱਦੀਆਂ, ਤੇ ਆਹ ਖੜੀਆਂ ਮਸ਼ੀਨਾਂ। ਤੇ ਇੱਧਰ ਹੜੰਬੇ ਵੇਖੋ ਤੁਸੀਂ ਮਾੜੇ ਹੜੰਬੇ। ਤੇ ਇੱਥੇ ਆਪਾਂ ਰੁਕੇ ਸੀ ਮਹਾਰਾਸ਼ਟਰ 'ਚ, ਪਹਾੜਾਂ ਚੈੱਕ ਕਰੋ, ਮਾਹੌਲ ਬਹੁਤ ਵਧੀਆ। ਤੇ ਇੱਧਰ ਜੇਸੀਬੀ ਨਵੀਆਂ ਹੀ ਟਰੱਕ ਭਰੇ ਖੜੇ ਆ। ਤੇ ਇੱਧਰ ਹੜੰਬੇ, ਹਾਂ ਬਈ ਹੜੰਬੇ, ਇਹ ਹੜੰਬੇ ਵੇਖੋ ਕਿੱਡੇ ਸੋਹਣੇ ਬਣੇ, ਦੇਖ ਲਓ ਕਿੱਡੇ ਸੋਹਣੇ ਹੜੰਬੇ ਬਣੇ। ਤੇ ਆਪਾਂ ਰੁਕੇ ਹੁਣ ਮਹਾਰਾਸ਼ਟਰ 'ਚ ਪਹਾੜੀਆਂ ਪਹਾੜੀਆਂ 'ਚ, ਜਿੱਥੇ ਤੱਕ ਮਰਜ਼ੀ ਵੇਖ ਲਓ ਪਹਾੜੀਆਂ ਹੀ ਪਹਾੜੀਆਂ, ਪਹਾੜੀਆਂ ਹੀ ਪਹਾੜੀਆਂ। ਹੁਣ ਪਹਾੜੀਆਂ ਹੀ ਆਉਣੀਆਂ। ਤੇ ਬਾਕੀ ਤੁਹਾਨੂੰ ਹੁਣ ਦੱਸਾਂਗੇ ਆਪਾਂ ਮਹਾਰਾਸ਼ਟਰ 'ਚ ਹੁਣ ਗਾਂਹ ਕਿੱਥੇ ਰੁਕਣਾ ਕਿੱਥੇ ਨਹੀਂ, ਠੀਕ ਆ। ਵੇਖ ਲਓ ਬਈ। ਤੇ ਆਹ ਕਣਕ ਵੀ ਬੀਜੀ ਇੱਥੇ ਆਵੇ, ਆਹ ਕਣਕ ਬੀਜੀ ਉਹ ਪਹਾੜੀਆਂ ਰਹਿ ਗਈਆਂ ਫੇਰ ਦੂਰ ਤੱਕ, ਦੂਰ ਤੱਕ ਫੇਰ ਪਹਾੜੀਆਂ ਰਹਿ ਗਈਆਂ, ਨਵੀਆਂ ਹੀ ਆ, ਮਹਿੰਗੀਆਂ ਬਹੁਤ ਆ ਇਹ। ਚੱਲ ਕੋਈ ਨਹੀਂ, ਬਾਬਾ ਕਰੇ ਮਿਹਰ। ਤੇ ਆਪਣੀ ਯਾਤਰਾ ਵਧੀਆ ਚੱਲ ਰਹੀ ਹੈ। ਤੇ ਅੰਦਰ ਕਹਿੰਦੇ ਆਰਮੀ ਵਾਲਾ ਟਰੱਕ ਵੀ ਚੱਲਿਆ। ਇਧਰ ਹੜੰਬੇ ਕਹਿੰਦੇ ਸਿਰਾ ਲੱਗੇ ਪਏ ਹੜੰਬੇ, ਯਾਰ ਮੈਨੂੰ ਬਹੁਤ ਪਸੰਦ ਹੈ ਹੜੰਬੇ, ਬਹੁਤ ਸੋਹਣੇ ਆ। ਵੇਖ ਸਕਦੇ ਹੜੰਬੇ, ਹੜੰਬੇ ਨਾਲ ਵੀ ਰੀਸ ਨਹੀਂ। ਤੇ ਆਪਣੇ ਚੀਕਾਂ ਹੀ ਪੈ ਗਈਆਂ ਲੈ, ਰਾਤ ਇੱਕ ਪਾਸੇ ਪਏ ਰਹੇ ਨਾ, ਤਾਂ ਕਰਕੇ ਚੀਕਾਂ ਹੀ ਪੈ ਗਈਆਂ। ਵੀ ਵੇਖ ਮੱਥਾ ਟੇਕ ਲਿਆ ਆਪਾਂ ਤੇ ਚਾਹ ਚੂਹ ਵੀ ਛਕ ਲਈ ਆ। ਤੇ ਬਾਕੀ ਮੂਹਰੇ ਵੇਖੋ ਕਿੱਡਾ ਸੋਹਣਾ ਗੁਰਦੁਆਰਾ। ਚਲੋ ਵੀ ਚੱਲਾਂ, ਪਰ ਇਹਦਾ ਉਹੀ ਆ ਵੀ ਆਪਾਂ ਹੁਣ ਟੇਕਦੇ ਗੁਰਦੁਆਰੇ ਮੱਥਾ। ਗੁਰੂ ਘਰ ਹੈਗਾ ਗੁਰੂ ਨਾਨਕ ਸਾਹਿਬ ਜੀ, ਸ਼੍ਰੀ ਗੁਰੂ ਨਾਨਕ ਸਾਹਿਬ ਜੀ, ਸਾਹਿਬ ਜੀ ਆ। ਤੇ ਟੇਕਦੇ ਆ ਮੱਥਾ ਇੱਥੇ। ਤੇ ਬਾਬੇ ਸੁੱਤੇ ਪਏ ਆ ਤੇ ਕਰਾ ਸੌਣ ਕਰਾ ਲਿਆ ਲੋਟ, ਉਹਦੇ ਤਾਇਆ ਜੀ ਖੜੇ ਆ, ਠੀਕ ਆ। ਤੇ ਚੱਲਦੇ ਆ ਹੁਣ ਆਪਣਾ ਘੋੜਾ ਜਾਨਵਰ। ਤੇ ਆਪਣੇ ਪੇਜ ਨੂੰ ਕਰ ਲਓ ਫੋਲੋ, ਚੈਨਲ ਨੂੰ ਸੱਚ ਕਰ ਲਓ ਯਾਰ, ਐ ਨਾ ਕਰੋ। ਬਾਬੇ ਕਹਦੇ ਯਾਰ ਕਰ ਲਓ,
ਕਰ ਲੋ ਕਰ ਲੋ ਯਾਰ, ਕਰ ਲੋ ਐ ਨਾ।
ਠੀਕ ਆ। ਬਾਬੇ ਨੇ ਕਹਿਤਾ ਯਾਰ ਹੁਣ ਤਾਂ ਕਰ ਲਓ, ਕੋਈ ਨਹੀਂ। ਚਲੋ ਚੱਲ ਗਏ ਜੋ ਬ్రో। ਆਪਾਂ ਤੁਰ ਪਏ ਸੀ। ਤੇ ਇੱਧਰ ਵੇਖੋ ਯਾਰ, ਉਹ ਵੇਖੋ, ਇਹ ਵੇਖੋ ਪਹਾੜ, ਇਹ ਪੱਥਰ ਦੇ ਪਹਾੜ ਆ, ਪੱਥਰ ਹੀ ਆ ਨੇ ਰਾਹੇ।
ਤੇ ਰੁਕੇ ਜਿੰਨਾ ਇੱਥੇ ਜਿਹਨਾਂ ਨੇ ਘੋੜਾ ਚੜਾਇਆ ਉਹਨਾਂ ਦੇ ਰਿਸ਼ਤੇਦਾਰ ਆ। ਹਾਂ, ਖਿੱਚ ਲਈ, ਖਿੱਚ ਲਈ। ਹਾਂ, ਉਹਨਾਂ ਦੇ ਰਿਸ਼ਤੇਦਾਰ ਆ ਇਹ। ਤੇ ਉੱਥੇ ਰੁਕੇ ਸੀ, ਪ- ਪਕੌੜੇ ਪਕੌੜੇ ਵਾਹਵਾ ਕੋ ਖਾਧਾ। ਤੇ ਹੁਣ ਚੱਲਦੇ ਆਂ, ਅੱਸੀ ਕਿਲੋਮੀਟਰ ਸਾਡਾ ਗੁਰਦੁਆਰਾ, ਚੱਲਦੇ ਹਾਂ ਹੁਣ। ਰੁਕੇ ਸੀ ਗੁਰਦੁਆਰੇ ਤੇ ਇੱਥੇ ਹੋਟਲ ਆ ਰਿਹਾ ਹੋਟਲ, ਤੇ ਇੱਥੋਂ ਲਿਆ ਖਾਣ ਪੀਣ ਨੂੰ ਤੇ ਠੰਡੇ ਠੁੰਡੇ ਪੀਤੇ ਅਸੀਂ। ਤੇ ਪੱਗ ਵੇਖ ਸਕਦੇ ਆ ਆਪਣੀ, ਤੇ ਉਹ ਵੀ ਆ ਪੱਗ ਭਰਾਵੋ। ਬਾਕੀ ਬਾਬਾ,
ਹਾਂਜੀ।
ਕੀ ਹਾਲ ਚਾਲ ਆ?
ਠੀਕ ਹੈ ਜੀ, ਤੁਸੀਂ ਸੁਣਾਓ?
ਬੱਚਾ ਆਪਣਾ ਸ- ਪੂਰਾ ਵਧੀਆ?
ਹਾਂਜੀ। ਉਹ ਪੂਰਾ ਟੌਪ ਦਾ ਜੀ, ਚੈਂਪੀਅਨ ਘੋੜਾ ਪੰਜਾਬ ਦਾ।
ਹਾਂ, ਤੇ ਇਹ ਵੀ ਦੱਸ ਦੇ ਮਾੜਾ ਬਈ, ਜੇ ਕਿਸੇ ਨੇ ਘੋੜੇ ਘੂੜੇ ਲੈਣੇ ਹੋਣ।
ਤੇ ਆਪਣੇ ਨਾਲ ਕਨੈਕਟ ਕਰ ਸਕਦੇ ਵੀਰ, ਨੰਬਰ ਤੁਹਾਨੂੰ ਦਿੰਦੇ ਆ ਸਕਰੀਨ ਤੇ।
ਨੰਬਰ ਦੱਸ ਦੇ।
ਨੰਬਰ ਦੇ ਦਿੰਦੇ ਆ, ਫੋਨ ਚਾਰਜ ਲੱਗਾਗਾ।
ਅੱਛਾ, ਨੰਬਰ ਆਪਾਂ ਲਿਖ ਦਾਂਗੇ।
ਹਾਂਜੀ।
ਹਾਂਜੀ ਵੀ ਨੰਬਰ ਆਪਾਂ ਲਿਖ ਦਾਂਗੇ। ਤੇ ਬਾਕੀ ਤੁਸੀਂ ਬਈ ਜਿਹੜੇ ਘੋੜੇ ਘੂੜੇ ਲੈਣੇ ਆ, ਜੋ ਵੀ ਗਧਾ ਵੀ ਲੈਣਾ ਤਾਂ ਵੀ ਦੱਸਿਓ।
ਹਾਂ, ਵੀ ਕਨੈਕਟ ਕਰੋ।
ਹਾਂ, ਜਿਹੜਾ ਕੁਛ ਵੀ ਲੈਣਾ ਤੁਸੀਂ ਸਮਾਨ, ਗਧਾ ਲੈਣਾ, ਘੋੜਾ ਲੈਣਾ, ਘੋੜੀ ਲੈਣੀ, ਖੱਚਰ ਲੈਣੀ, ਜਿਹੜਾ ਕੁਛ ਮਰਜ਼ੀ ਜਾਨਵਰ ਲੈਣਾ ਹੋਵੇ ਆ ਬੰਦਾ ਬਈ ਸੰਪਰਕ ਕਰ ਸਕਦਾ ਤੁਸੀਂ। ਤੇ ਇੱਧਰ ਬਈ ਘੋੜੇ ਖੜੇ ਆ ਆਪਣੀ ਬਈ ਉਹ ਆਪਣਾ ਆਪਣਾ ਚਾਰ ਚੱਕਾ ਖੜਾ ਉਹ ਉੱਥੇ ਉਹ ਖੜੀ ਆ। ਤੇ ਹੁਣ ਆਪਾਂ ਬਈ ਆਏ ਸੀ ਠੰਡਾ ਠੰਡਾ ਪੀਣਾ ਤੇ ਵਿਖਾਉਂਦੇ ਆ ਤੁਹਾਨੂੰ ਗੁਰਦੁਆਰਾ। ਰੋਟੀ ਰੋਟੀ ਖਾਣੀ ਆ ਹੁਣ ਕਿ ਨਹੀਂ?
ਇਹ ਵੇਖੋ ਫਿਰ ਤਾਂ ਮੈਂ ਤਾਂ ਪਹਿਲਾਂ ਮੈਂ
ਕਰਦਾ ਮੈਂ ਤਾਂ ਪੀਤਾ ਹੀ ਨਹੀਂ। ਰੁਕ ਜਾ ਹੁਣ।
ਇੱਕ ਤਾਂ ਬਾਬਾ, ਇੱਕ ਉਹ ਜਿਹੜਾ ਲੰਗੜਾ, ਉਦੋਂ ਉਦੋਂ ਹੀ ਡਹਿ ਪਏ ਰੋਟੀਆਂ ਨੂੰ ਵੀ ਅਜੇ ਨਾ ਅੱਧਾ ਘੰਟਾ ਹੋ ਗਿਆ ਖਾ ਕੇ ਆਇਆ ਨੂੰ। ਦੱਸ ਦੇ ਕਿੰਨੀ ਕੁ ਲੇਟ ਪੈਣ ਲੱਗ ਪਏ। ਹੂੰ।
ਕੋਈ ਨਹੀਂ, ਕੋਈ ਨਹੀਂ, ਚੰਗਾ ਲੈਣਾ
ਹੈਂ?
ਬਈ। ਉਹ ਕਈ ਹੁੰਦੇ ਆ ਜ਼ਿਆਦਾਤਰ। ਆ ਵੇਖੋ ਬਈ, ਆ ਟੇਢਾ ਹੋਇਆ ਪਿਆ, ਵੇਖੋ ਲੈਵਲ ਇਹਦਾ। ਚਲੋ ਵਿਚਾਰੇ ਇਹ ਵੀ। ਤੇ ਆ ਰਿਹਾ ਬਈ ਗੁਰਦੁਆਰਾ ਸਾਡਾ, ਸਾਡਾ ਨੀ,
ਅੱਜ ਕਿਸੇ ਨੇ ਠੇਕਾ ਦੇ ਵੱਡੇ
ਨਾ।
ਗੁਰੂ ਘਰ ਸਾਰਾ ਸਾਂਝਾ ਹੁੰਦਾ। ਤੇ ਆ ਖੜਾ ਗੁਰੂ, ਆ ਰਿਹਾ ਗੁਰੂ ਘਰ। ਤੇ ਆ ਰਿਹਾ ਬਈ ਟਰੱਕ ਪੰਜਾਬ ਦਾ ਇਹ ਪੀਬੀ ਉਨੱਤੀ, ਉਨੱਤੀ ਕਿੱਥੋਂ ਨੰਬਰ ਹੈ?
ਜੀ ਉਨੱਤੀ।
ਹੂੰ।
ਇਹ ਵੀ ਇੱਧਰ ਤਾਂ ਪੰਜਾਬ ਦਾ ਹੀ ਹੈ।
ਹਾਂ, ਪੀਬੀ ਜਦੋਂ ਆ ਗਿਆ ਜਾਂ ਉਹਦਾ ਨੰਬਰ ਤੁਹਾਨੂੰ ਦੱਸੋ ਕਿੱਥੋਂ ਦਾ ਇਹ। ਉਹਦਾ ਲੰਗਰ ਪਾਣੀ ਹਾਂ ਚੱਲੀ ਜਾਂਦਾ। ਤੇ ਬਾਕੀ ਆਪਣਾ ਅੱਜ ਦਿਨ ਹੈਗਾ ਤੀਜਾ। ਤੇ ਇੱਧਰ ਹੈਗਾ ਖੂਹ। ਆਇਆ ਬਾਬਾ, ਇੱਧਰ ਚੱਲੀਏ। ਇੱਧਰ ਬਾਈ ਆ ਇੱਥੇ ਹੈਗਾ ਖੂਹ, ਇਹ ਹੈਗਾ ਖੂਹ। ਆਪਾਂ ਗੁਰਦੁਆਰੇ ਵਧੀਆ ਰੁਕੇ ਆ। ਤੇ ਇੱਧਰ ਕਹਿੰਦੇ ਕਮਰੇ ਦਿੱਤੇ, ਦੋ ਕਮਰੇ ਦਿੱਤੇ ਆ ਸਾਨੂੰ ਵੀ।
ਲੈਣ ਦਾ ਭਜਾਉਣੇ ਆ।
ਆਇਆ ਆਇਆ, ਲਾਈਟ ਕਾਹਨੂੰ ਭਜਾਉਣੀ ਆ, ਆਪਾਂ ਆਪਣਾ ਗੱਡੀ 'ਚ ਵੜੋ ਤੇ।
ਇੱਧਰ। ਠੀਕ ਆ ਦਾਦਾ, ਠੀਕ ਆ?
ਆ ਬੈਠੇ ਸਾਡਾ ਬਾਪੂ ਜੀ, ਦਾਦਾ ਜੀ ਸਾਡੇ ਨਾਲ ਆਏ ਨੇ।
ਹਾਂ ਦਾਦਾ ਜੀ। ਹਾਂ ਚਲੋ।
ਓ ਕਿਹਦੀ ਲਾਈਟ ਆ?
ਜਗਦੀ ਰਹਿਣ ਦੇ ਯਾਰ, ਜਗਦੀ ਰਹਿਣ ਦੇ।
ਇਹ ਜਾਂਦੀ ਸਾਡੀ ਬੜੇ ਜਾਜੇ ਨਹੀਂ ਡਰੂਗਾ ਇਹ।
ਤੇ
ਜਗਦੀ ਆ।
ਹਾਂ, ਇਹ ਤੈਨੂੰ ਚਾਰ ਦਿਨ ਹੋ ਗਏ।
ਕੀ ਗੱਲ ਹੋ ਗਈ ਹੈ?
ਤੇ ਆਪਾਂ ਬਈ ਇੱਥੇ
ਪਾਣੀ ਪਾਣੀ ਬਣਾ।
ਪਾਣੀ ਹੈਗਾ ਠੰਡਾ ਤੇ ਆਪਾਂ ਕਮਰਾ ਲਿਆ ਅਸੀਂ ਇਸੇ ਕਰਕੇ ਵੀ ਦੂਜਾ ਤੜਕੇ ਤੁਰਨਾ ਚਾਰ ਕੁ ਵਜੇ ਵਲੌਗ ਸ਼ੁਰੂ ਕਰਾਂਗੇ। ਵੇਖੀ ਆਪਣੇ ਵਲੌਗ ਨਾਲ ਜੁੜ ਜਾਓ। ਅੱਗੇ ਕਹਿੰਦੇ ਬਈ ਉੱਧਰੋਂ ਟੈਂਕੀ ਜਿਹੜੀ ਭਰਦੀ ਆ, ਉੱਥੋਂ ਉਹ ਟੈਂਕੀ ਲੱਗੀ ਸਾਹਮਣੇ, ਜਿਹੜੀ ਉਹ ਟੈਂਕੀ ਭਰਦੀ ਆ ਉਹ ਸਿੱਧੀ ਡੱਗਦੀ ਆ, ਡਿੱਗਦਾ ਪਾਣੀ ਖੂਹ 'ਚ, ਤੇ ਇੱਧਰੋਂ ਖੂਹ 'ਚੋਂ ਪਾਣੀ ਆਉਂਦਾ ਇੱਥੇ, ਖੂਹ 'ਚੋਂ ਪਾਣੀ ਆਉਂਦਾ ਇੱਥੇ। ਵੇਖ ਸਕਦੇ ਤੁਸੀਂ ਬਈ ਖੇਤ ਬਹੁਤ ਵੱਡੀ ਬਣਾਈ ਤੇ ਪਾਣੀ ਬਹੁਤ ਠੰਡਾ ਇਹਦਾ। ਪਾਣੀ ਨੋਰਮਲ ਆ, ਇੰਨਾ ਵੀ ਨਹੀਂ ਪਰ ਠੰਡਾ ਹੈਗਾ ਜਿਸ ਹਿਸਾਬ ਨਾਲ। ਠੰਡ ਠੰਡ ਕੀ ਦੱਸਾਂ ਯਾਰ ਬਾਬਿਓ, ਇੱਥੇ ਠੰਡ ਹੀ ਹੈ ਨਹੀਂ। ਰਾਤ ਨੂੰ ਜਦੋਂ ਟਰਾਲਾ ਚਾਰ ਚਾਰ ਚੱਕੀ ਚੱਲਦੀ ਹੈ ਨਾ ਗੱਡੀ ਆਪਣੀ ਤੇ ਕੈਂਟਰ ਚੱਲਦਾ ਜਦੋਂ, ਉਦੋਂ ਠੰਡ ਲੱਗਦੀ ਆ, ਉਦੋਂ ਆਪਾਂ ਪੂਰਾ ਲੈਂਦੇ ਨੇ ਰਾਤ ਨੂੰ। ਬਾਕੀ ਤੁਸੀਂ ਪਿਛਲਾ ਵਲੌਗ ਵੇਖ ਸਕਦੇ ਤੁਸੀਂ। ਤੇ ਬਾਕੀ ਆਪਾਂ ਹਜ਼ੂਰ ਸਾਹਿਬ ਚੱਲੇ ਹਾਂ, ਬਾਬਾ ਵਧੀਆ ਯਾਤਰਾ ਰੱਖੇ ਆਪਣੀ। ਤੇ ਤੁਸੀਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੁਸੀਂ ਕਰਨਾ ਤੇ ਕਰ ਲਓ ਸਬਸਕ੍ਰਾਈਬ। ਤੇ ਹੁਣ ਆਪਾਂ ਰੋਟੀ ਪਾਣੀ ਛਕਦੇ ਹਾਂ, ਤੇ ਬਾਕੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇੰਨਾ ਹੀ ਤੁਹਾਡਾ ਧੰਨਵਾਦ ਬਹੁਤ ਬਹੁਤ। ਤੇ ਆਪਣਾ ਛੇਤੀ ਤੋਂ ਛੇਤੀ ਮੋਨੋਟਾਈਜ਼ ਹੋਣ ਦੋ ਚੈਨਲ, ਤੇ ਬਾਕੀ ਤੁਹਾਨੂੰ ਗਾਂਹ ਦੱਸਾਂਗੇ। ਚੈਨਲ ਮੋਨੋਟਾਈਜ਼ ਹੋ ਗਿਆ ਨਾ, ਫਿਰ ਆਪਾਂ ਜਿਹੜੇ ਜਿਹੜੇ ਗੁਰਦੁਆਰੇ ਕਿਹਾ ਸੀ ਉਹ ਗੁਰਦੁਆਰੇ ਆਪਾਂ ਜਾਣਾ। ਬਾਕੀ ਤੁਸੀਂ ਸਾਡੇ ਵਲੌਗ ਨਾਲ ਜੁੜੇ ਰਹੋ, ਆਪਾਂ ਹਰ ਇੱਕ ਗੁਰਦੁਆਰੇ ਜਾਵਾਂਗੇ। ਤੇ ਆਪਾਂ ਹੁਣ ਹੈਗੇ ਆ ਬਈ ਆ ਮਹਾਰਾਸ਼ਟਰ 'ਚ ਇਹ ਗੁਰਦੁਆਰਾ ਵੇਖ ਸਕਦਾ, ਗੁਰਦੁਆਰਾ ਬਈ ਗੁਰੂ ਘਰ ਸਾਰਾ ਸਾਂਝਾ ਹੁੰਦਾ। ਤੇ ਬਾਕੀ ਆਪਾਂ ਯਾਤਰਾ ਚੱਲੇ ਆ, ਯਾਤਰਾ ਤੇ ਜਦੋਂ ਜਾਣਾ ਵੀ ਕੋਈ ਮਨ 'ਚ ਕੋਈ ਗਲਤ ਸ਼ਬਦ, ਹਾਸਾ ਖੇਡੇ ਬਹੁਤ ਕੁਛ ਹੁੰਦਾ, ਤੇ ਵਿੱਚੋਂ ਕਈ ਬੰਦੇ ਚੁਗਲਖੋਰ ਬਹੁਤ ਜ਼ਿਆਦਾ ਹੁੰਦੇ ਆ। ਵੀ ਤੁਸੀਂ ਕਈ ਤਾਂ ਬਈ ਇੱਧਰ ਹੁਣ ਤੁਹਾਨੂੰ ਕੀ ਦੱਸੀਏ, ਕਈ ਗੱਲਾਂ ਨਹੀਂ ਸ਼ੇਅਰ ਕਰਨ ਦੀਆਂ, ਪਰ ਮੈਂ ਤੇ ਕਈ ਹੁੰਦੇ ਆ ਚੁਗਲਖੋਰ ਯਾਰ, ਕੀ ਦੱਸੀਏ ਉਹਨਾਂ ਬਾਰੇ ਕੀ ਕਹੀਏ। ਤੇ ਬਾਕੀ ਆਪਣੇ ਤੇ ਤੇ ਆਪਣੇ ਵਾਰੀ ਬਾਹਲਾ ਵਾਰੀ ਕਹਿੰਦਾ ਯਾਰ ਤੇ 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 ਬਾਕੀ ਆਪਣੇ ਯਾਰ ਬੇਲੀ ਵਧੀਆ ਚੜ੍ਹਦੀ ਕਲਾ 'ਚ, ਤੇ ਆਪਣੀ ਰੌਣਕ ਉਹ ਆਪਾਂ ਅੱਠਾਂ ਦਿਨਾਂ ਬਾਅਦ ਜਾਵਾਂਗੇ, ਉਦੋਂ ਪਤਾ ਲੱਗੂ ਵੀ ਕੀ ਕਹਿੰਦੀ ਆ। ਤੇ ਬਾਕੀ ਆਪਾਂ ਰੌਣਕ ਕਰਾਈ ਸੀ ਡੋਡਾਂ ਵਾਲੇ ਹੰਸ ਤੋਂ, ਤੇ ਬਾਬਾ ਸੁੱਖ ਰੱਖੇ। ਪੰਜ ਤਰੀਕ ਨੂੰ ਆਪਾਂ ਪੰਜ ਤਰੀਕ ਨੂੰ ਆਪਾਂ ਚੈੱਕ ਕਰਾਵਾਂਗੇ। ਠੀਕ ਆ, ਮੈਂ ਬੱਚਾ ਹੀ ਆ ਤੇ ਮੇਰੇ ਮਾਲਕ ਦਾ ਵਾ ਇੰਨਾ ਮੈਨੂੰ ਭਰੋਸਾ ਦਸਵੇਂ ਪਾਤਸ਼ਾਹ ਤੇ, ਤੇ ਬਾਬਾ ਜ਼ਰੂਰ ਤਰੱਕੀਆਂ 'ਚ ਆਪਾਂ ਨੂੰ ਲਿਆਊਗਾ। ਤੇ ਬਾਕੀ ਜਦੋਂ ਆਪਾਂ ਚੈਨਲ ਮੋਨੋਟਾਈਜ਼ ਹੋ ਗਿਆ, ਬਾਬੇ ਦੀ ਕਿਰਪਾ ਨਾਲ ਫੇਰ ਆਪਾਂ ਸਾਰੇ ਗੁਰਦੁਆਰੇ ਜਾਵਾਂਗੇ, ਜਿਹੜੇ ਜਿਹੜੇ ਗੁਰਦੁਆਰੇ ਕਿਹਾ ਆਪਾਂ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਹੁਣ ਤੁਹਾਨੂੰ ਮਿਲਦੇ ਨੈਕਸਟ ਵਲੌਗ 'ਚ। Okay, bye.